ਕਰਨ ਆਇਆ। ਪੀਰ ਬੁੱਧੂ ਸ਼ਾਹ ਕਹਿੰਦਾ, ਮੇਰੇ ਕੋਲੇ ਕਿਉਂ ਆਏ ਹੋ? ਕਹਿੰਦੇ, ਤੁਹਾਡੀ ਗੁਰੂ ਗੋਬਿੰਦ ਸਿੰਘ ਨਾਲ ਯਾਰੀ ਹੈ, ਅਸੀਂ ਸੁਣਿਆ ਤੂੰ ਬਾਜਾਂ ਵਾਲੇ ਦਾ ਯਾਰ ਬਣ ਗਿਆ, ਕਲਗੀਆਂ ਵਾਲੇ ਤੈਨੂੰ ਪਿਆਰ ਬਹੁਤ ਕਰਦੇ ਆ। ਪੀਰ ਕਹਿੰਦਾ, ਕਰਦੇ ਆ। ਫਿਰ ਉਹਨਾਂ ਨੂੰ ਬੇਨਤੀ ਕਰ, ਦੁਨੀਆ ਦੇ ਵਿੱਚ ਜੇ ਕੋਈ ਬਾਦਸ਼ਾਹ ਤੋਂ ਨਹੀਂ ਡਰਦਾ ਨਾ, ਉਹ ਕੱਲਾ ਗੁਰੂ ਗੋਬਿੰਦ ਸਿੰਘ ਨਹੀਂ ਡਰਦਾ। ਬਾਦਸ਼ਾਹਾਂ ਤੋਂ ਸਾਰੇ ਡਰਦੇ ਆ, ਇੱਕ ਬਾਜਾਂ ਵਾਲਾ ਨਹੀਂ ਡਰਦਾ। ਉਹ ਰੱਖ ਲੈਣ ਨਾ ਸਾਨੂੰ, ਤੂੰ ਸਿਫਾਰਿਸ਼ ਕਰਦੇ ਵੀ ਸਾਨੂੰ ਨੌਕਰੀ, ਬੱਚੇ ਰੁਲ ਜਾਣਗੇ ਸਾਡੇ, ਕੰਮ ਕੋਈ ਸਾਨੂੰ ਹੋਰ ਆਉਂਦਾ ਨਹੀਂ, ਤਲਵਾਰਾਂ ਚਲਾ ਲੈਂਦੇ ਆ, ਜੰਗ ਲੜਿਆ ਕਰਾਂਗੇ, 500 ਪਠਾਨ ਆ, ਬਾਜਾਂ ਵਾਲੇ ਦੇ ਨਾਲ ਰਵਾਂਗੇ ਹਰ ਵੇਲੇ, ਤਨਖਾਹ ਮਿਲੀ ਜਾਊ, ਬੱਚੇ ਪਾਲੀ ਚੱਲਾਂਗੇ। ਇੱਕ ਗੱਲ ਯਾਦ ਰੱਖਿਓ, ਤਨਖਾਹੀਆਂ ਤੇ ਪ੍ਰੇਮੀਆਂ ਵਿੱਚ ਫਰਕ ਹੁੰਦਾ ਹੈ। ਪ੍ਰੇਮ ਵਾਲਿਆਂ ਵਿੱਚ ਤੇ ਤਨਖਾਹੀਆਂ। ਮਤਲਬ ਇਹ ਨਹੀਂ ਵੀ ਤਨਖਾਹ ਨਹੀਂ ਤੁਸੀਂ ਲੈਣੀ, ਖਰਚੇ ਦੁਨੀਆ ਹੀ ਕਰਦੀ, ਪਰ ਪ੍ਰੇਮ ਨੇ ਜਿੱਥੇ ਗੋਲੀ ਅੱਗੇ ਖੜਨਾ ਨਾ, ਉੱਥੇ ਤਨਖਾਹ ਨਹੀਂ। ਜਿਹੜਾ ਪ੍ਰੇਮ ਵਾਲੇ ਨੂੰ ਫਿਕਰ ਹੁੰਦਾ ਨਾ, ਉਹ ਕਹਿੰਦਾ ਪਰੇ ਹਟ, ਮੈਂ ਅੱਗੇ ਗੋਲੀ ਮੇਰੇ ਵੱਜੇ। ਆ ਭਾਈ ਡੱਲੇ ਦਾ ਪ੍ਰਸੰਗ ਸੁਣਦੇ ਹੀ ਪੜ੍ਹਦੇ ਹੀ ਆ। ਡੱਲਿਆ ਅਸੀਂ ਨਹੀਂ ਜਾ ਸਕਦੇ ਕਹਿੰਦੇ। ਡੱਲੇ ਨੇ ਬੜੇ ਤਰਲੇ ਕੀਤੇ ਸੀ, ਕਹਿੰਦੇ ਆ ਜਾਓ, ਮਹਾਰਾਜ ਦੀ ਗੋਲੀ ਵੱਜੂ, ਸੱਚਖੰਡ ਜਾਓਗੇ, ਸਵਰਗ ਮਿਲਣਗੇ। ਕਹਿੰਦੇ ਤੂੰ ਹੀ ਲੈ ਲੈ ਸਵਰਗ, ਤੂੰ ਕਿਹੜਾ ਬੰਦਾ ਨਹੀਂ, ਤੂੰ ਖੜ ਜਾ ਗੋਲੀ ਅੱਗੇ, ਅਸੀਂ ਨਹੀਂ ਖੜ ਸਕਦੇ। ਸਾਰੇ ਤਨਖਾਹੀਏ ਭੱਜ ਗਏ ਸੀ। ਫਿਰ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਇਹ ਦੋਵੇਂ ਆਏ ਸੀ, ਐ ਛਾਤੀਆਂ ਡਾਹਤੀਆਂ ਆ ਕੇ ਕਲਗੀਧਰ ਪਾਤਸ਼ਾਹ ਵਾਸਤੇ। ਹੁਣ ਇਸੇ ਤਰ੍ਹਾਂ ਇਹ 500 ਪਠਾਨ ਕਹਿੰਦਾ ਦੁਨੀਆ 'ਚ ਕੋਈ ਨਹੀਂ, ਇੱਕੋ ਹੀ ਹੈ ਜਿਹੜਾ ਡਰਦਾ ਨਹੀਂ, ਉਹ ਹੈ ਗੁਰੂ ਗੋਬਿੰਦ ਸਿੰਘ। ਇਹ ਗਿਆ ਗੁਰੂ ਗੋਬਿੰਦ ਸਿੰਘ ਕੋਲ, ਮਹਾਰਾਜ ਇਹ ਤੁਹਾਡਾ ਬਿਰਦ ਹੈ, ਜਿਹਦਾ ਹੋਵੇ ਨਾ ਜਗਤ ਵਿੱਚ ਕੋਈ, ਚਰਨੀ ਲੱਗ ਜੇ ਸਤਿਗੁਰ ਦੇ। ਓਏ ਗੁਰਮੁਖੋ, ਕਈ ਉਹ ਨੇ ਜਿਨ੍ਹਾਂ ਦਾ ਹੈ ਕੋਈ ਨਹੀਂ, ਨਾ ਮਾਂ ਮਰ ਗਈ, ਪਿਓ ਵੀ ਮਰ ਗਿਆ। ਕਈ ਇਹੋ ਜਿਹੇ ਨੇ ਘਰ ਵਾਲੀ ਵੀ ਮਰ ਗਈ, ਬੱਚਾ ਹੋਇਆ ਹੀ ਨਹੀਂ, ਇਕੱਲਾ ਹੀ ਰਹਿ ਗਿਆ। ਮਾਂ ਵੀ ਮਰ ਗਈ, ਪਿਓ ਵੀ ਮਰ ਗਿਆ, ਘਰ ਵਾਲੀ ਵੀ ਮਰ ਗਈ, ਬੱਚਾ ਵੀ ਹੈ ਕੋਈ ਨਹੀਂ, ਇਕੱਲਾ ਹੀ ਰਹਿ ਗਿਆ। ਮਾਈਆਂ ਕਈ ਕਈ ਇਹੋ ਜਿਹੀਆਂ ਨੇ, ਘਰ ਵਾਲਾ ਮਰ ਗਿਆ, ਨਿਆਣਾ ਹੈ ਨਹੀਂ ਕੋਈ, ਇਕੱਲੀ ਰਹਿ ਗਈ। ਕਈ ਇਹੋ ਜਿਹੇ ਨੇ ਜਿਨ੍ਹਾਂ ਦਾ ਦੁਨੀਆ 'ਚ ਹੈ ਕੋਈ ਨਹੀਂ, ਪਰ ਸਾਡੇ 'ਚ ਬਹੁਤੇ ਇਹੋ ਜਿਹੇ ਨੇ, ਹੈ ਬਹੁਤ ਨੇ ਪਰ ਬਣਦਾ ਕੋਈ ਨਹੀਂ, ਨਾ ਪੁੱਤ ਬਣੇ ਨਾ ਧੀ ਬਣੇ, ਘਰ ਵਾਲੀ ਵੀ ਨਹੀਂ ਬਣਦੀ, ਕੋਈ ਨਹੀਂ ਬਣਦਾ। ਇਹੋ ਜਿਹੇ ਬਹੁਤ ਨੇ ਦੁਨੀਆ।
ਜਿਨ੍ਹਾਂ ਦੇ ਹੈਗੇ ਬਹੁਤ ਨੇ, ਬਣਦਾ ਕੋਈ। ਤੇ ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਉਹ ਕੀ ਕਰੇ? ਉਹ ਸਤਿਗੁਰ ਦਾ ਪਿਆਰਾ ਬਣੇ, ਉਹ ਸਤਿਗੁਰ ਦਾ ਬਣ ਜਾਏ। ਜੇ ਸਤਿਗੁਰਾਂ ਦੇ ਬਣ ਜਾਓਗੇ, ਸਤਿਗੁਰੂ ਤੁਹਾਡੇ ਬਣ ਜਾਣਗੇ। ਪ੍ਰੇਮੀ ਬਣੇ ਗੁਰੂ ਦਾ। ਜਿਸ ਮਿਲਿਐ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਸਤਿਗੁਰੂ ਦਾ ਬਣੇ। ਜਿਹਦਾ ਨਹੀਂ ਕੋਈ ਬਣਦਾ, ਉਹ ਸਤਿਗੁਰ ਦਾ ਬਣ ਜਾਏ। ਫੇਰ ਅੱਧੀ ਅੱਧੀ ਬੋਲ ਲੋ, ਬਣੇ ਨਾ ਜਗਤ ਵਿੱਚ ਕੋਈ, ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਉਹ ਸਿੰਘ ਬਣ ਜਾਏ ਬਾਜਾਂ ਵਾਲੇ ਦਾ, ਉਹ ਗੁਰੂ ਦਾ ਬਣ ਜਾਏ, ਪਿਆਰਾ ਬਣ ਜਾਏ ਬਾਜਾਂ ਵਾਲੇ ਦਾ, ਜਿਹਦਾ ਬਣੇ ਨਾ ਜਗਤ ਵਿੱਚ ਕੋਈ। ਫੇਰ ਅੱਧੀ ਅੱਧੀ ਬੋਲ ਲਈਏ, ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਸਿੰਘ ਬਣ ਜਾਏ ਬਾਜਾਂ ਵਾਲੇ ਦਾ। ਬਣੇ ਨਾ ਜਗਤ ਵਿੱਚ ਕੋਈ, ਸਿੰਘ ਬਣ ਜਾਏ ਬਾਜਾਂ ਵਾਲੇ ਦਾ। ਜਿਹਦਾ ਬਣੇ ਨਾ ਜਗਤ, ਸਿੰਘ ਬਣ ਜਾਏ ਬਾਜਾਂ ਵਾਲੇ ਦਾ।
ਦੁਨੀਆ ਮੋੜ ਲਵੇ। ਪੜ੍ਹ ਲਓ ਬਈ, ਅਰਦਾਸ ਕਰ ਲਓ। ਮੇਰੀ ਲੱਗੀ ਪ੍ਰੀਤੀ ਨੂੰ, ਮੇਰੀ ਲੱਗੀ ਪ੍ਰੀਤੀ ਨੂੰ ਮਾਲਕਾ ਨਾ ਤੋੜੀਂ, ਨਾ ਤੋੜੀਂ। ਲੱਗੀ ਪ੍ਰੀਤੀ ਨੂੰ ਨਾ ਤੋੜੀਂ, ਨਾ ਤੋੜੀਂ। ਲੱਗੀ ਪ੍ਰੀਤੀ ਨੂੰ ਮਾਲਕਾ ਨਾ ਤੋੜੀਂ, ਨਾ ਤੋੜੀਂ। ਲੱਗੀ ਪ੍ਰੀਤੀ ਨੂੰ ਮਾਲਕਾ ਨਾ ਤੋੜੀਂ, ਨਾ ਤੋੜੀਂ। ਮੇਰੀ ਲੱਗੀ ਪ੍ਰੀਤੀ ਨੂੰ। ਬੋਲਣਾ ਸੀ। ਪੜ੍ਹਿਆ ਕਰੋ ਸਟੇਜ ਵਾਲੇ। ਮੇਰੀ ਲੱਗੀ ਪ੍ਰੀਤੀ ਨੂੰ, ਲੱਗੀ ਪ੍ਰੀਤੀ ਨੂੰ ਨਾ ਤੋੜੀਂ, ਨਾ ਤੋੜੀਂ। ਮੁਖ ਦੁਨੀਆ, ਮੁਖ ਦੁਨੀਆ ਮੋੜ ਲਵੇ, ਤੂੰ ਮੁਖੜਾ ਨਾ ਮੋੜੀਂ। ਦੁਨੀਆ ਮੋੜ ਲਵੇ, ਤੂੰ ਮੁਖੜਾ ਨਾ ਮੋੜੀਂ। ਮੁਖ ਦੁਨੀਆ ਮੋੜ ਲਵੇ, ਤੂੰ ਮੁਖੜਾ ਨਾ ਮੋੜੀਂ। ਮੁਖ ਦੁਨੀਆ ਮੋੜ ਲਵੇ, ਦੁਨੀਆ ਮੋੜ ਲਵੇ। ਇੱਕ ਵਾਰੀ ਫੇਰ ਕਹਿ ਦਿਓ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ। ਪੜ੍ਹੋ ਮੇਰਾ। ਇੱਕ ਵਾਰੀ ਸਾਰੇ ਬੋਲੋ। ਓ ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਰੁੱਸੇ ਨਾ ਕਲਗੀਆਂ ਵਾਲਾ, ਮੇਰਾ ਰੁੱਸੇ ਨਾ। ਮੇਰਾ ਜੱਗ ਕਹਿਣਾ ਵੀ ਕਹੋ, ਓ ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ।
ਜੱਟ ਭਾਵੇਂ ਸਾਰੇ ਦਰਜੀ ਦੁਨੀਆ ਦੇ ਛੱਡ ਕੇ। ਸਾਰੇ ਪਠਾਨ ਆ ਗਏ। ਪੀਰ ਬੁੱਧੂ ਸ਼ਾਹ ਨਾਲ ਲੈ ਗਿਆ ਬਣ ਕੇ ਵਿਚੋਲਾ। ਕਲਗੀਧਰ ਜੀ, ਇਹਨਾਂ ਨੂੰ ਬਾਦਸ਼ਾਹ ਨੇ ਕੱਢ ਦਿੱਤਾ ਹੈ। ਇਹਨਾਂ ਦਾ ਦੁਨੀਆ 'ਚ ਕੋਈ ਨਹੀਂ, ਤੁਸੀਂ ਨਾ ਬਣੇ ਤੇ ਕੌਣ ਬਣੇ? ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਸਾਰੇ ਫਰਿਆਦੀ ਹੋਏ।